ਮਾਤਾ ਜੀ, ਰੋ ਰਹੇ ਹੋ ਜੀ, ਬੜਾ ਵੱਡਾ ਧੱਕਾ ਜਿਹੜਾ ਪਰਿਵਾਰ ਨੂੰ ਲੱਗਾ ਜੀ।
ਆਏ ਪੁੱਤ ਵੇ, ਪੁੱਤਰ ਕਮਾਣ ਗਿਆ, ਨਹੀਂ ਆਇਆ।
ਮਾਤਾ ਜੀ, ਕੀ ਲੱਗਦੇ ਸੀ ਤੁਸੀਂ, ਕੀ ਲੱਗਦੇ ਹਰਦੀਪ ਸਿੰਘ ਦੇ?
ਤਾਈ ਲੱਗਦੀ ਏ ਪੁੱਤ, ਕਿਤੇ ਮਾਵਾਂ ਨਾਲੋਂ ਵੱਧ ਪਿਆਰ, ਕਿਤੇ ਪੁੱਤ ਨੇ ਬਣਾ ਕੇ ਜੱਫੀਆਂ ਪਾਣੀਆਂ ਮੇਰੇ ਨਾਲ।
ਹੁਣ ਉਹਨਾਂ ਦੀ ਡੈੱਡ ਬੋਡੀ ਆ ਰਹੀ ਹੈ ਜੀ।
ਪੁੱਤ, ਜਿੱਦਾਂ ਇਹ ਆਏ ਨੇ ਉਦਾਂ ਹੀ ਵਰਦੀਆਂ ਸੋਹਣੀਆਂ ਲੱਗਦੀਆਂ ਨੇ, ਮਾਵਾਂ ਨੂੰ ਇਹ ਚੰਗੀਆਂ ਨਹੀਂ ਲੱਗਦੀਆਂ।
ਮਾਤਾ ਜੀ, ਕੌਣ ਕੌਣ ਸੀ ਉਹਨਾਂ ਦੇ ਪਰਿਵਾਰ ਦੇ ਵਿੱਚ ਹਰਦੀਪ ਸਿੰਘ ਦੇ? ਸਿੰਘ ਵਿਖੇ ਮੌਜੂਦ ਹਾਂ, ਜਿੱਥੇ ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਹੈ। ਦਰਅਸਲ ਆਰਮੀ ਦੇ ਵਿੱਚ ਤਾਇਨਾਤ ਇੱਕ ਜਵਾਨ ਦੀ ਮੌਤ ਹੋਈ ਹੈ। ਤਾਂ ਬਿਲਕੁਲ ਇਹ ਤਸਵੀਰਾਂ ਜਿਹੜੀਆਂ ਨੇ ਉਹਨਾਂ ਦੇ ਘਰ ਦੀਆਂ ਸਾਂਝੀਆਂ ਕਰ ਰਹੇ ਹਾਂ ਕਿ ਇਸ ਵਕਤ ਤੁਸੀਂ ਵੇਖ ਸਕਦੇ ਹੋ ਕਿ ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਕੋਟਲਾ ਸੂਬਾ ਸਿੰਘ ਹੈ। ਤਾਂ ਬਿਲਕੁਲ ਇਹ ਸ਼ਹੀਦ ਹਰਦੀਪ ਸਿੰਘ ਦਾ ਘਰ ਹੈ, ਜਿਹੜਾ ਕਿ ਆਰਮੀ ਦੇ ਵਿੱਚ ਨੌਕਰੀ ਕਰਦਾ ਸੀਗਾ ਔਰ ਕਿਸੇ ਕਾਰਨ ਕਰਕੇ ਜਿਹੜੀ ਹੈ ਉਸ ਦੀ ਡੈਥ ਹੋ ਚੁੱਕੀ ਹੈ। ਤਾਂ ਪਰਿਵਾਰ ਪੂਰੀ ਤਰ੍ਹਾਂ ਦੇ ਨਾਲ ਵਿਰਲਾਪ ਕਰ ਰਿਹਾ ਹੈ। ਤਾਂ ਇਸ ਵਕਤ ਜਿਹੜਾ ਪੂਰੇ ਪਿੰਡ ਦਾ ਮਾਹੌਲ ਜਿਹੜਾ ਉਹ ਗਮਗੀਨ ਬਣਿਆ ਹੋਇਆ ਹੈ। ਤਾਂ ਕੁਝ ਹੀ ਸਮੇਂ ਦੇ ਵਿੱਚ ਜਿਹੜੀ ਇੱਥੇ ਡੈੱਡ ਬੋਡੀ ਵੀ ਜਿਹੜੀ ਹੈ ਉਹ ਪਹੁੰਚਣ ਵਾਲੀ ਹੈ। ਤਾਂ ਬਿਲਕੁਲ ਇੱਕ ਵੱਡਾ ਜਿਹੜਾ ਸਦਮਾ ਇਸ ਪਰਿਵਾਰ ਨੂੰ ਲੱਗਾ ਹੈ। ਤਾਂ ਇਸ ਵਕਤ ਪਰਿਵਾਰ ਦੇ ਮੈਂਬਰ ਜਿਹੜੇ ਇੱਥੇ ਮੌਜੂਦ ਨੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਜੈਬ ਸਿੰਘ, ਸੂਬੇਦਾਰ ਮੇਜਰ, ਆਨਰਰੀ ਲੈਫਟੀਨੈਂਟ ਰਿਟਾਇਰ। ਮੈਂ ਵੀ ਇੰਜੀਨੀਅਰ ਤੋਂ ਹੀ ਹਾਂ ਅਤੇ ਇਹ ਹਰਦੀਪ ਸਿੰਘ ਵੀ ਇੰਜੀਨੀਅਰ ਤੋਂ 68 ਇੰਜੀਨੀਅਰ ਨਾਲ ਬਿਲੋਂਗ ਕਰਦੇ ਨੇ। ਇਹ ਜਦੋਂ ਪੀਟੀ ਕਰਕੇ ਆਏ ਨੇ, ਉਦੋਂ ਇਹਨਾਂ ਦੇ ਆ ਕੇ ਡਰੈਸ ਉਤਾਰਨ ਸਮੇਂ ਕੁਛ ਇਹਨਾਂ ਨੂੰ ਅਨਫੀਲਿੰਗ, ਮਤਲਬ ਪ੍ਰੋਬਲਮ ਫੀਲ ਹੋਈ ਹੈ ਅਤੇ ਉਦੋਂ ਇਹਨਾਂ ਨੂੰ ਕੋਈ ਦਿਲ ਦਾ ਦੌਰਾ ਪਿਆ, ਜਿਸ ਤਰ੍ਹਾਂ ਸਾਨੂੰ ਦੱਸਿਆ ਗਿਆ। ਬਾਕੀ ਜਿਸ ਤਰ੍ਹਾਂ ਰਿਪੋਰਟਸ ਆਉਣਗੀਆਂ, ਉਹ ਤੋਂ ਪਤਾ ਲੱਗੇਗਾ।
ਇਹ ਕਦੋਂ ਉਹਨਾਂ ਦੀ ਡੈਥ ਹੁੰਦੀ ਆ?
ਇਹਨਾਂ ਦੀ ਕੱਲ੍ਹ ਸ਼ੁੱਕਰਵਾਰ ਨੂੰ ਸਵੇਰੇ 9:30 ਵਜੇ ਸਾਨੂੰ ਮੈਸੇਜ ਆਉਂਦਾ ਉੱਥੋਂ ਜੀ। ਹਾਂਜੀ।
ਕੀ ਕਿਹਾ ਜਾਂਦਾ ਵਾ ਉਹਨਾਂ ਦੇ ਵੱਲੋਂ?
ਉਹਨਾਂ ਵੱਲੋਂ ਇਹੀ ਕਿਹਾ ਜਾਂਦਾ ਵੀ ਉਹਨਾਂ ਦੀ ਤਬੀਅਤ ਖਰਾਬ ਹੈ ਅਤੇ ਉਹਨਾਂ ਨੂੰ ਹਸਪੀਟਲ ਲੈ ਗਿਆ ਅਤੇ ਤੁਸੀਂ ਆਉਣਾ ਚਾਹੋ ਤਾਂ ਆ ਸਕਦੇ ਹੋ।
ਹੂੰ ਹੂੰ
ਉਹਨਾਂ ਦੇ ਜਾਣਕਾਰੀ ਵਾਸਤੇ ਉਹਨਾਂ ਦੀ ਤਬੀਅਤ ਖਰਾਬ ਹੋ ਗਈ ਹੈ।
ਹੂੰ
ਹਾਂਜੀ, ਉਹਨਾਂ ਦੀ ਤਬੀਅਤ ਖਰਾਬ ਵਾਸਤੇ ਸਾਨੂੰ ਇਨਫੋਰਮ ਕਰਤਾ ਉਸੇ ਵੇਲੇ।
ਇਹ ਕਿੱਥੇ ਨੌਕਰੀ ਕਰ ਰਹੇ ਸੀਗੇ ਜੀ?
ਇਹ ਤੇਜਪੁਰ ਹੈ ਜੀ ਇਸ ਵੇਲੇ ਯੂਨਿਟ ਤੇਜਪੁਰ, ਗੁਹਾਟੀ ਤੋਂ ਅੱਗੇ ਅਸਾਮ 'ਚ ਜੀ।
ਕਿਹੜੀ ਜਗ੍ਹਾ? ਅਸਾਮ ਦੇ ਵਿੱਚ ਤੇਜਪੁਰ।
ਹਾਂਜੀ, ਗੁਹਾਟੀ ਤੋਂ ਸਾਈਡ 'ਤੇ ਪੈਂਦਾ ਤੇਜਪੁਰ।
ਕਿੰਨਾ ਟਾਈਮ ਨੌਕਰੀ ਹੋਈ ਇਹਨਾਂ ਦੀ?
ਇਹਨਾਂ ਦੀ 11 ਸਾਲ ਨੌਕਰੀ ਹੋ ਗਈ ਹੈ।
ਅੱਛਾ, ਪਰਿਵਾਰ ਦੇ ਵਿੱਚ ਕੌਣ ਕੌਣ ਇਹਨਾਂ ਦੇ ਹੋਣਾ?
ਹਾਂਜੀ। ਪਰਿਵਾਰ 'ਚ ਉਹਨਾਂ ਦੀ ਮਾਤਾ ਜੀ, ਉਹਨਾਂ ਦੇ ਫਾਦਰ ਦੀ ਵੀ ਡੈਥ ਹੋ ਗਈ ਹੈ, ਉਹ ਜੋ ਮੈਕੈਨਾਈਜ਼ 'ਚ ਹਨ, ਰਿਟਾਇਰ ਹੈ।
ਹੂੰ ਹੂੰ
ਉਹਨਾਂ ਦਾ ਵੱਡਾ ਭਰਾ ਵੀ ਇੰਜੀਨੀਅਰ 'ਚ ਹੈ ਜੀ।
ਹੂੰ
ਹਾਂਜੀ।
ਤਾਂ ਡੈੱਡ ਬੋਡੀ ਹੁਣ ਪਹੁੰਚ ਚੁੱਕੀ ਹੈ ਪਿੰਡ?
ਹਾਂਜੀ, ਪਹੁੰਚਣ ਵਾਲੀ ਹੈ ਜੀ, ਪਹੁੰਚੀ ਨਹੀਂ ਅਜੇ, ਪਹੁੰਚਣ ਵਾਲੀ ਹੈ।
ਹੂੰ
ਹਾਂਜੀ।
ਤਾਂ ਇਹਨਾਂ ਦਾ ਮੈਰਿਜ ਹੋਈ ਸੀਗੀ ਇਹਨਾਂ ਦੀ?
ਹਾਂਜੀ, ਮੈਰਿਜ ਨਵੰਬਰ 'ਚ ਹੋਈ ਹੈ ਸਰ ਅਤੇ ਬੱਚਾ ਕੋਈ ਨਹੀਂ ਅਜੇ।
ਹੂੰ ਹੂੰ
ਹਾਂਜੀ।
ਤਾਂ ਬਿਲਕੁਲ ਇੱਥੇ ਹੋਰ ਵੀ ਲੋਕ ਨੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸੰਦੀਪ ਸਿੰਘ ਜੀ।
ਸੰਦੀਪ ਸਿੰਘ ਜੀ, ਕੀ ਲੱਗਦੇ ਸਨ ਤੁਹਾਡੇ ਜਿਹੜੇ ਸ਼ਹੀਦ ਹਰਦੀਪ ਸਿੰਘ ਹੋਣੀ?
ਮੇਰਾ ਬ੍ਰਦਰ ਹੀ, ਚਾਚੇ ਦਾ ਬੇਟਾ ਸੀ।
ਤੇ ਕੀ ਇਹ ਸਾਰੀ ਵਾਰਦਾਤ ਜਿਹੜੀ ਘਟਨਾ ਹੋਈ ਆ?
ਵਾਰਦਾਤ ਸਾਨੂੰ ਫੋਨ ਆਇਆ ਸੀ, ਮੈਨੂੰ ਹੀ ਫੋਨ ਆਇਆ ਸੀ 9:30 ਵਜੇ।
ਹੂੰ
ਮੈਂ ਵੀ ਡਿਊਟੀ ਜਾ ਰਿਹਾ ਸੀ, ਮੈਨੂੰ ਫੋਨ ਆਇਆ ਸੀ ਕਿ ਇੱਦਾਂ ਇੱਦਾਂ ਹਰਦੀਪ ਸਿੰਘ ਨੂੰ ਅਟੈਕ ਹੋਇਆ ਵਾ, ਕਿ ਪੀਟੀ ਕਰਕੇ ਆਏ ਆ, ਜਦੋਂ ਆਪਣਾ ਚੇਂਜ ਕਰਨ ਦਾ ਇੱਕਦਮ ਡਿੱਗ ਗਏ ਆ।
ਹੂੰ ਹੂੰ ਹੂੰ
ਫਿਰ ਇਹਨਾਂ ਦਾ ਆਰਮੀ ਵਾਲਿਆਂ ਦਾ ਹੁੰਦਾ MH ਹੁੰਦਾ ਵਾ, ਉੱਥੇ ਹੋਸਪਿਟਲ ਖੜ੍ਹਿਆ ਉਹਨੂੰ, ਉੱਥੋਂ ਅੱਧਾ ਘੰਟਾ ਉੱਥੇ ਰੱਖਿਆ, ਫਿਰ ਰੈਫਰ ਕਰ ਦਿੱਤਾ ਅਗਲੇ ਹੋਸਪਿਟਲ।
ਹੂੰ ਹੂੰ
ਫਿਰ 2 ਘੰਟਿਆਂ ਬਾਅਦ ਉਹਦੀ ਡੈਥ ਹੋ ਜਾਂਦੀ ਹੈ।
ਹੂੰ
ਹਾਂਜੀ,
ਤੇ ਡੈੱਡ ਬੋਡੀ ਆ ਰਹੀ ਹੁਣ?
ਡੈੱਡ ਬੋਡੀ ਆ ਰਹੀ ਹੈ, ਕੁਝ ਮਿੰਟਾਂ ਤੱਕ ਆ ਗਈ, ਆ ਜਾਣੀ।
ਆ ਗਏ, ਆ ਗਏ।
ਕੀ ਕਹਿਣਾ ਚਾਹੋਗੇ ਕੁਛ ਸਰਕਾਰ ਲਈ, ਕੁਛ ਉਹਨਾਂ ਦੇ ਡਿਪਾਰਟਮੈਂਟ ਨੂੰ?
ਸਰਕਾਰ ਨੂੰ ਕੀ ਕਹਿਣਾ, ਬਸ ਇਹੋ ਹੀ ਹੈ ਕਿ ਸਰਕਾਰ ਨੂੰ ਕੀ ਕਹਿ ਸਕਦੇ ਹਾਂ ਆਪਾਂ, ਡਿਪਾਰਟਮੈਂਟ ਨੂੰ ਕੀ ਸਕਦੇ, ਜੋ ਵੀ ਇਹਨਾਂ ਸਹੂਲਤ ਕੀਤੀ ਹੈ ਪਰਿਵਾਰ ਦੀ, ਜੋ ਵੀ ਸਹੂਲਤ
ਹੂੰ
ਜੋ ਵੀ ਉਹਨਾਂ
ਵਾਸਤੇ ਹੈ, ਜੋ ਇਹਦਾ ਪਰਿਵਾਰ ਵਾਸਤੇ ਕੁਝ ਥੋੜ੍ਹਾ ਬਹੁਤਾ ਦੇਖਭਾਲ ਕਰਨ, ਪਿਛਲਿਆਂ ਵਾਸਤੇ, ਮਿਸਜ ਵਾਸਤੇ ਕੁਝ ਨਾ ਕੁਝ ਉਪਰਾਲਾ ਕਰਨ ਸਰਕਾਰ ਕਰੇ
ਦਾ ਪਰਿਵਾਰ ਵਾਸਤੇ, ਪਿਛਲੇ ਦੀ ਮਿਸਜ ਵਾਸਤੇ, ਮਦਰ ਵਾਸਤੇ।
ਹੂੰ ਹੂੰ
ਜਾਂ ਮਹਿਕਮਾ ਕਰੇ। ਹਾਂਜੀ।
ਤਾਂ ਬਿਲਕੁਲ ਇੱਕ ਵੱਡਾ ਸਦਮਾ ਜਿਹੜਾ ਪਰਿਵਾਰ ਦੇ ਵਿੱਚ ਹੈ। ਤਾਂ ਤਸਵੀਰ ਵੇਖ ਸਕਦੇ ਹਾਂ ਕਿ ਜਿਹੜੇ ਆਰਮੀ ਦੇ ਅਧਿਕਾਰੀ ਨੇ ਉਹ ਵੀ ਪਹੁੰਚ ਰਹੇ ਨੇ। ਤਾਂ ਡੈੱਡ ਬੋਡੀ ਵੀ ਜਿਹੜੀ ਹੈ ਉਹ ਵੀ ਪਿੰਡ ਦੇ ਕੋਲ ਬਹੁਤ ਨੇੜੇ ਜਿਹੜੀ ਉਹ ਆ ਚੁੱਕੀ ਹੈ, ਪਹੁੰਚ ਚੁੱਕੀ ਹੈ। ਤਾਂ ਪਰਿਵਾਰ ਦਾ ਮਾਹੌਲ ਇੱਕ ਵਾਰੀ ਤੁਹਾਨੂੰ ਘਰ ਦਾ ਫਿਰ ਦੁਬਾਰਾ ਵਿਖਾ ਦਿੰਦੇ ਹਾਂ ਕਿ ਵੱਡੇ ਪੱਧਰ ਦੇ ਉੱਤੇ ਜਿਹੜਾ ਇਹ ਗਮਗੀਨ ਮਾਹੌਲ ਜਿਹੜਾ ਉਹ ਬਣਿਆ ਹੋਇਆ ਹੈ। ਤਾਂ ਇੱਕ ਬਹੁਤ ਵੱਡਾ ਸਦਮਾ ਜਿਹੜਾ ਇਹ ਪਰਿਵਾਰ ਨੂੰ ਕਿਹਾ ਜਾ ਸਕਦਾ ਹੈ ਕਿ ਇਸ ਵਕਤ ਲੱਗਾ ਹੈ। ਮਾਤਾ ਜੀ, ਰੋ ਰਹੇ ਹੋ ਜੀ, ਬੜਾ ਵੱਡਾ ਧੱਕਾ ਜਿਹੜਾ ਪਰਿਵਾਰ ਨੂੰ ਲੱਗਾ ਜੀ।
ਹਾਏ ਪੁੱਤ ਵੇ, ਪੁੱਤਰ ਕਮਾਣ ਗਿਆ ਨਹੀਂ ਆਇਆ।
ਮਾਤਾ ਜੀ, ਕੀ ਲੱਗਦੇ ਸੀ ਤੁਸੀਂ, ਕੀ ਲੱਗਦੇ ਹਰਦੀਪ ਸਿੰਘ ਦੇ?
ਤਾਈ ਲੱਗਦੀ ਏ ਪੁੱਤ, ਕਿਤੇ ਮਾਵਾਂ ਨਾਲੋਂ ਵੱਧ ਪਿਆਰ, ਕਿਤੇ ਪੁੱਤ ਨੇ ਬਣਾ ਤੇ ਜੱਫੀਆਂ ਪਾਣੀਆਂ ਮੇਰੇ ਨਾਲ।
ਹੁਣ ਉਹਨਾਂ ਦੀ ਡੈੱਡ ਬੋਡੀ ਆ ਰਹੀ ਹੈ ਜੀ।
ਪੁੱਤ ਜਿੱਦਾਂ ਇਹ ਆਏ ਨੇ ਉਦਾਂ ਹੀ ਵਰਦੀਆਂ ਸੋਹਣੀਆਂ ਲੱਗਦੀਆਂ ਨੇ, ਮਾਵਾਂ ਨੂੰ ਇਹ ਚੰਗੀਆਂ ਨਹੀਂ ਲੱਗਦੀਆਂ।
ਮਾਤਾ ਜੀ, ਕੌਣ ਕੌਣ ਸੀ ਉਹਨਾਂ ਦੇ ਪਰਿਵਾਰ ਦੇ ਵਿੱਚ ਹਰਦੀਪ ਸਿੰਘ ਦੇ?
ਹਾਏ ਪੁੱਤ, ਅੱਗੇ ਹੀ ਉਹਦੀ ਮੰਮੀ।
ਤਾਂ ਬਿਲਕੁਲ ਇੱਕ ਵੱਡਾ ਜਿਹੜਾ ਸਦਮਾ ਪਰਿਵਾਰਕ ਮੈਂਬਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ। ਤਾਂ ਇਹ ਬਹੁਤ ਵੱਡਾ ਇੱਕ ਜਿਹੜਾ ਦੁੱਖ ਇਸ ਪਰਿਵਾਰ ਦੇ ਉੱਪਰ ਜਿਹੜਾ ਇਸ ਵਕਤ ਆਇਆ, ਤਾਂ ਇੱਕ ਵੱਡਾ ਸਦਮਾ ਜਿਹੜਾ ਪਰਿਵਾਰ ਨੂੰ ਲੱਗਾ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਸ਼ਹੀਦ ਹਰਦੀਪ ਸਿੰਘ ਦੇ ਘਰ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਪਰਿਵਾਰ ਦੇ ਵਿੱਚ ਇਸ ਵਕਤ ਇੱਕ ਵੱਡਾ ਮਾਹੌਲ ਜਿਹੜਾ ਸਦਮੇ ਵਾਲਾ ਵਿਰਲਾਪ ਦਾ ਬਣਿਆ ਹੋਇਆ ਹੈ। ਤਾਂ ਦੇਸ਼ ਦੀ ਰਾਖੀ ਕਰਦਿਆਂ ਇੱਕ ਸ਼ਹੀਦ ਦੀ ਜਿਹੜੀ ਉਹ ਡੈਥ ਹੋਈ ਹੈ। ਤਾਂ ਬਿਲਕੁਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਡੈੱਡ ਬੋਡੀ ਲੈ ਕੇ ਜਿਹੜੇ ਜਵਾਨ ਇੱਥੇ ਪਹੁੰਚ ਰਹੇ ਨੇ।
ਤਾਂ ਬਿਲਕੁਲ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਸ ਵਕਤ ਸ਼ਹੀਦ ਹਰਦੀਪ ਸਿੰਘ ਦੀ ਡੈੱਡ ਬਾਡੀ ਜਿਹੜੀ ਹੈ ਉਹ ਆਰਮੀ ਦੇ ਵੱਲੋਂ ਪਿੰਡ ਸੂਬਾ ਸਿੰਘ ਦੇ ਵਿੱਚ ਲੈ ਆਂਦੀ ਗਈ ਹੈ। ਤਾਂ ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਕੋਟਲਾ ਸੂਬਾ ਸਿੰਘ ਹੈ। ਤਾਂ ਦੇਖਿਆ ਜਾ ਸਕਦਾ ਹੈ ਤਾਂ ਇਸ ਵਕਤ ਇੱਥੇ ਵੱਡੀਆਂ ਵਿਰਲਾਪ ਦੀਆਂ ਤਸਵੀਰਾਂ ਜਿਹੜੀਆਂ ਪਰਿਵਾਰ ਦੇ ਵੱਲੋਂ ਉਹ ਦੇਖੀਆਂ ਜਾ ਸਕਦੀਆਂ ਨੇ। ਤਾਂ ਆਰਮੀ ਦੇ ਜਵਾਨ ਜਿਹੜੇ ਨੇ ਉਹ ਵੀ ਜਿਹੜੇ ਸਲਾਮੀ ਦੇਣ ਦੇ ਲਈ ਇੱਥੇ ਪਹੁੰਚੇ ਹੋਏ ਨੇ। ਤਾਂ ਡੈੱਡ ਬੋਡੀ ਜਿਹੜੀ ਹੈ ਉਹ ਇਸ ਵਕਤ ਸ਼ਹੀਦ ਹਰਦੀਪ ਸਿੰਘ ਦੇ ਘਰ ਪਹੁੰਚ ਰਹੀ ਹੈ। ਤਾਂ ਤੁਹਾਨੂੰ ਤਸਵੀਰਾਂ ਵਿਖਾ ਦਿੰਦੇ ਹਾਂ ਕਿ ਸ਼ਹੀਦ ਦੇ ਘਰ ਦਾ ਜਿਹੜਾ ਇਸ ਸਮੇਂ ਬਹੁਤ ਵੱਡਾ ਵਿਰਲਾਪ ਵਾਲਾ ਮਾਹੌਲ ਜਿਹੜਾ ਉਹ ਬਣਿਆ ਹੋਇਆ ਹੈ। ਤਾਂ ਇਸ ਵਕਤ ਬੜੀਆਂ ਦੁਖਦਾਇਕ ਇਹ ਤਸਵੀਰਾਂ ਕਹੀਆਂ ਜਾ ਸਕਦੀਆਂ ਨੇ। ਤਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਕੋਟਲਾ ਸੂਬਾ ਸਿੰਘ ਦਾ ਵਸਨੀਕ ਸ਼ਹੀਦ ਹਰਦੀਪ ਸਿੰਘ ਜਿਹੜਾ ਆਰਮੀ ਦੇ ਵਿੱਚ ਤਾਇਨਾਤ ਸੀਗਾ, ਤਾਂ ਅਸਾਮ ਦੇ ਤੇਜਾਪੁਰ ਵਿਖੇ ਉਹ ਡਿਊਟੀ ਕਰਦਾ ਸੀਗਾ। ਤਾਂ ਉਸ ਦੀ ਡੈੱਡ ਬੋਡੀ ਜਿਹੜੀ ਹੈ ਇਸ ਵਕਤ ਪਿੰਡ ਉਸਦੇ ਆਪਣੇ ਜੱਦੀ ਘਰ ਦੇ ਵਿੱਚ ਪਹੁੰਚ ਚੁੱਕੀ ਹੈ। ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਿਹੜਾ ਹੈ ਉਹ ਵਿਰਲਾਪ ਕੀਤਾ ਜਾ ਰਿਹਾ। ਤਾਂ ਇਸ ਮੌਤ ਦੇ ਉੱਪਰ ਵੱਡੇ ਪੱਧਰ ਦੇ ਉੱਪਰ ਜਿਹੜਾ ਪੂਰੇ ਇਲਾਕੇ ਔਰ ਪਿੰਡ ਦੇ ਵੱਲੋਂ ਜਿਹੜਾ ਉਹ ਸੋਗ ਮਨਾਇਆ ਜਾ ਰਿਹਾ। ਤਾਂ ਇਹ ਵੱਡੀਆਂ ਦੁਖਦਾਇਕ ਤਸਵੀਰਾਂ ਕਹੀਆਂ ਜਾ ਸਕਦੀਆਂ ਨੇ। ਤਾਂ ਬਿਲਕੁਲ ਇਹ ਵਿਰਲਾਪ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀਤਾ ਜਾ ਰਿਹਾ। ਤਾਂ ਇੱਕ ਦੁੱਖਾਂ ਦਾ ਪਹਾੜ ਜਿਹੜਾ ਇਸ ਪਰਿਵਾਰ ਦੇ ਉੱਪਰ ਟੁੱਟਾ ਹੈ, ਕਿਉਂਕਿ ਇੱਕ ਜਵਾਨ ਪੁੱਤ ਜਿਸ ਦੀ ਉਮਰ 30 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ, ਉਸ ਦੀ ਮੌਤ ਹੋ ਚੁੱਕੀ ਹੈ। ਤਾਂ ਦੇਸ਼ ਦੀ ਰਾਖੀ ਕਰਦਿਆਂ ਜਿਹੜਾ ਇਸ ਜਵਾਨ ਦੀ ਮੌਤ ਹੋਈ ਹੈ। ਹਾਲਾਂਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਕੱਲ੍ਹ ਉਹਨਾਂ ਨੂੰ ਇਸ ਚੀਜ਼ ਦੀ ਜਿਹੜੀ ਜਾਣਕਾਰੀ ਡਿਪਾਰਟਮੈਂਟ ਦੇ ਵੱਲੋਂ ਦਿੱਤੀ ਗਈ ਸੀਗੀ ਔਰ ਅੱਜ ਜਿਹੜੀ ਡੈੱਡ ਬੋਡੀ ਹੈ ਉਹ ਇਹਨਾਂ ਦੇ ਘਰ ਉਹ ਪਹੁੰਚ ਚੁੱਕੀ ਹੈ। ਤਾਂ ਬਿਲਕੁਲ ਇਹ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਪਰਿਵਾਰ ਦੇ ਵੱਲੋਂ ਵਿਰਲਾਪ ਕੀਤਾ ਜਾ ਰਿਹਾ। ਤਾਂ ਤਿਰੰਗਾ ਜਿਹੜਾ ਹੈ ਉਹ ਡੈੱਡ ਬੋਡੀ ਦੇ ਉੱਪਰ ਆਰਮੀ ਦੇ ਜਿਹੜੇ ਜਵਾਨ ਨਾਲ ਅਧਿਕਾਰੀ ਪਹੁੰਚੇ ਨੇ, ਉਹਨਾਂ ਨੇ ਡੈੱਡ ਬੋਡੀ ਨੂੰ ਤਿਰੰਗੇ ਦੇ ਵਿੱਚ ਲਪੇਟਿਆ ਹੋਇਆ ਹੈ। ਤਾਂ ਬਿਲਕੁਲ ਸ਼ਹੀਦ ਦੇ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਨੂੰ ਜਿਹੜਾ ਡੈੱਡ ਬੋਡੀ ਉਹਨਾਂ ਦੇ ਹੈਂਡਓਵਰ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਪਿੰਡ ਦੀਆਂ ਵੇਖ ਸਕਦੇ ਹਾਂ ਕਿ ਵੱਡੇ ਪੱਧਰ ਦੇ ਉੱਪਰ ਜਿਹੜਾ ਇਹ ਵਿਰਲਾਪ ਦਾ ਮਾਹੌਲ ਹੈ ਉਹ ਇਸ ਵਕਤ ਇੱਥੇ ਬਣਿਆ ਹੋਇਆ। ਤਾਂ ਦੇਸ਼ ਦੇ ਜਵਾਨ ਦੀ ਜਿਹੜੀ ਮੌਤ ਹੋਈ ਹੈ ਤਾਂ ਤਾਂ ਬਿਲਕੁਲ ਇਹ ਸ਼ਹੀਦ ਹਰਦੀਪ ਸਿੰਘ ਦੇ ਘਰ ਦੀਆਂ ਤਸਵੀਰਾਂ ਨੇ। ਤਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਕੋਟਲਾ ਸੂਬਾ ਸਿੰਘ ਦਾ ਰਹਿਣ ਵਾਲਾ ਸੀਗਾ ਇਹ ਜਵਾਨ, ਜੋ ਕਿ ਅਸਾਮ ਦੇ ਤੇਜਾ ਨਗਰ ਵਿਖੇ ਡਿਊਟੀ ਤੇ ਤਾਇਨਾਤ ਸੀਗਾ ਔਰ ਕੱਲ ਜਦੋਂ ਪੀਟੀ ਤੋਂ ਵਾਪਸ ਆਪਣੀ ਬੈਰਕ ਦੇ ਵਿੱਚ ਆਉਂਦਾ ਹੈ ਤਾਂ ਉਸ ਵਕਤ ਕੋਈ ਜਿਹੜੀ ਇਹਨੂੰ ਮੈਡੀਕਲੀ ਪ੍ਰੋਬਲਮ ਜਿਹੜੀ ਸਰੀਰ ਨੂੰ ਆਉਂਦੀ ਹੈ ਤਾਂ ਉਸ ਦੇ ਦੌਰਾਨ ਜਿਹੜੀ ਉਸ ਦੀ ਡੈਥ ਹੁੰਦੀ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਡਿਪਾਰਟਮੈਂਟ ਦੇ ਵੱਲੋਂ ਉਸ ਦਾ ਮੈਡੀਕਲ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਪੂਰੇ ਤੱਥ ਜਿਹੜੇ ਉਹ ਸਾਹਮਣੇ ਆਉਣਗੇ। ਤਾਂ ਇੱਕ ਵੱਡੀ ਮੰਦਭਾਗੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਕੋਟਲਾ ਸੂਬਾ ਸਿੰਘ ਵਿਖੇ। Jagbani ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ, ਅੰਮ੍ਰਿਤਸਰ।